ਪਟਿਆਲਾ ਜੇਲ੍ਹ ਮੰਤਰੀ ਲਾਲਜੀਤ ਸਿੰਘ ਭੁੱਲਰ ਕੇਂਦਰੀ ਜੇਲ੍ਹ ਦਾ ਦੌਰਾ ਕਰਨ ਦੇ ਲਈ ਪੁੱਜੇ। ਇਸ ਮੌਕੇ ਉਹਨਾਂ ਬੋਲਦਿਆਂ ਕਿਹਾ ਕਿ ਗੈਂਗਸਟਰ ਦੂਜੇ ਸਰਕਾਰਾਂ ਦੀ ਦੇਣ ਹੈ, ਅਸੀਂ ਇਸ ਨੂੰ ਠੀਕ ਕਰਨ ਤੇ ਲੱਗੇ ਹੋਏ ਹਾਂ। ਉਹਨਾਂ ਕਿਹਾ ਕਿ ਜਦੋਂ ਅਸੀਂ ਗੈਂਗਸਟਰਸ ਨੂੰ ਫੜ ਕੇ ਜੇਲ੍ਹ 'ਚ ਭੇਜਦੇ ਹਾਂ ਤਾਂ ਦੂਸਰੀ ਪਾਰਟੀਆਂ ਦੇ ਜੋ ਲੋਕ ਨੇ, ਉਹਨਾਂ ਨੂੰ ਜ਼ਮਾਨਤ ਦੇ ਕੇ ਛੱਡ ਦਿੰਦੇ ਨੇ। ਜੇਕਰ ਗੈਂਗਸਟਰਵਾਦ ਖਤਮ ਕਰਨਾ ਹੈ ਤਾਂ ਸਾਨੂੰ ਇਕਜੁੱਟ ਹੋ ਕੇ ਇਸ ਦੇ ਖਿਲਾਫ ਲੜਨਾ ਪਵੇਗਾ। ਉਹਨਾਂ ਕਿਹਾ ਕਿ ਭਗਵੰਤ ਸਿੰਘ ਮਾਨ ਦੀ ਸਰਕਾਰ ਇੱਕ ਹੱਦ ਤੱਕ ਗੈਂਗਸਟਰਸ ਨੂੰ ਖਤਮ ਕਰਨ ਦੇ ਵਿੱਚ ਕਾਮਯਾਬ ਹੋ ਰਹੀ ਹੈ। ਉੱਥੇ ਉਹਨਾਂ ਕਿਹਾ ਕਿ ਕਾਂਗਰਸ ਦੇ ਨੇਤਾ ਮੁੱਖ ਮੰਤਰੀ ਦੀ ਕੁਰਸੀ ਦੇ ਲਈ ਲੜ ਰਹੇ ਨੇ। ਪਟਿਆਲਾ ਤੋਂ ਕੇਸ਼ਵ ਦੀ ਰਿਪੋਰਟ।
ਗੱਲ ਇਹ ਹੈ ਜੀ, ਜਿਹੜਾ ਕੋਈ ਵੀ ਮੁਲਾਜ਼ਮ ਆ, ਭਾਵੇਂ ਪੀਆਰਟੀਸੀ ਦਾ, ਭਾਵੇਂ ਪਨ ਬੱਸ ਦਾ ਤੇ ਭਾਵੇਂ ਕੋਈ ਵੀ ਸਾਡੇ ਸਰਕਾਰੀ ਡਿਪਾਰਟਮੈਂਟ ਦਾ ਤੇ ਭਾਵੇਂ ਕੋਈ ਆਊਟਸੋਰਸ ਤੇ ਕੰਟਰੈਕਟ ਤੇ ਆ, ਇਹ ਸਾਡੇ ਪਰਿਵਾਰ ਨੇ। ਜਿਹੜੀਆਂ ਤੇ ਆ ਜੈਨੂਅਨ ਮੁਸ਼ਕਲਾਂ, ਉਹ ਤੇ ਆਪਾਂ ਸਾਰੀਆਂ ਹੀ ਤਕਰੀਬਨ ਹੱਲ ਕਰਦੇ ਵੇਂ ਤੇ ਗਾਂਹ ਵੀ ਕਰਦੇ ਰਵਾਂਗੇ, ਕਿਉਂਕਿ ਜੇ ਆਪਾਂ ਕਹੀਏ ਨਾ ਵੀ ਇੱਕ ਪਿਓ ਆਪਦੇ ਬੱਚਿਆਂ ਨੂੰ ਸਾਰਿਆਂ ਨੂੰ ਖੁਸ਼ ਕਰ ਲੇ, ਉਹ ਉਹਨਾਂ ਨੂੰ ਨਹੀਂ ਸਾਰਿਆਂ ਨੂੰ ਖੁਸ਼ ਕਰ ਸਕਦਾ। ਇਹ ਸਾਡੇ ਪਰਿਵਾਰ ਨੇ, ਜਿਹੜੇ ਤੇ ਉਹਨਾਂ ਦੇ ਜੈਨੂਅਨ ਮਸਲੇ ਉਹ ਹੱਲ ਕਰਾਂਗੇ। ਜਿਹੜੇ ਮਸਲੇ ਹੀ ਨਹੀਂ ਹੱਲ ਹੋ ਸਕਦੇ, ਜਿਹੜੇ ਕਿ ਹਾਈ ਕੋਰਟ ਦੇ ਇਸ਼ੂ ਨੇ, ਜਿਹੜੇ ਪਾਲਿਸੀ 'ਚ ਨਹੀਂ ਆਉਂਦੇ, ਉਹ ਆਪਾਂ ਕਿੱਥੋਂ ਹੱਲ ਕਰ ਲਾਂਗੇ? ਜਿਹੜੇ ਪਾਲਿਸੀ 'ਚ ਆਉਂਦੇ, ਉਹ ਸਾਰੇ ਮਸਲੇ ਹੱਲ ਕਰਾਂਗੇ।